ਦੋਸਤੋ, ਦਿੱਲੀ ਦੇ ਵਿੱਚ ਕੱਲ੍ਹ ਨੂੰ ਵੋਟਾਂ ਪੈ ਰਹੀਆਂ, ਜਿੱਥੇ ਕਿ ਪਹਿਲਾਂ ਆਮ ਪਾਰਟੀ ਦੀ ਸਰਕਾਰ ਸੀਗੀ ਪਿਛਲੇ 10 ਸਾਲਾਂ ਤੋਂ। ਅਤੇ ਵੋਟਾਂ ਦੇ ਸੰਬੰਧ ਦੇ ਵਿੱਚ ਇੱਕ ਗੱਲ ਯਾਦ ਆ ਗਈ। ਇੱਕ ਬੱਚਾ ਸੀ ਛੋਟਾ ਜਿਹਾ, 4-5 ਸਾਲ ਦਾ, ਬੜਾ ਜਿੱਦੀ ਬੱਚਾ ਸੀ। ਇੱਕ ਦਿਨ ਜਿੱਦ ਕਰ ਬੈਠਦਾ, ਕਹਿੰਦਾ ਮੈਂ ਤਾਂ ਯਾਰ ਕਿਰਲੀ ਖਾਣੀ ਹੈ। ਅਤੇ ਉਹਦੇ ਮਾਂ ਪਿਓ ਨੇ ਉਹਨੂੰ ਬੜਾ ਸਮਝਾਇਆ, ਪਰ ਬੱਚਾ ਜਿਹੜਾ ਬੜਾ ਜਿੱਦੀ ਸੀ, ਆਪਦੀ ਜਿੱਦ 'ਤੇ ਕਾਇਮ ਸੀਗਾ, ਕਿਸੇ ਦੀ ਗੱਲ ਤੋਂ ਨਹੀਂ ਉਹ ਸਮਝਿਆ। ਰਿਸ਼ਤੇਦਾਰਾਂ ਨੇ ਬੜਾ ਜ਼ੋਰ ਲਾ ਲਿਆ, ਪਰ ਉਹ ਜਿੱਦ ਕਰੀ ਬੈਠਾ ਕਿ ਮੈਂ ਤਾਂ ਕਿਰਲੀ ਖਾਣੀ ਹੈ। ਅਤੇ ਦੋਸਤੋ, ਉਹਨਾਂ ਦਾ ਇੱਕ ਗੁਰੂ ਸੀ ਕੋਈ, ਜਿਵੇਂ ਆਪਾਂ ਦੇਖਦੇ ਸੀ ਪੁਰਾਣੇ ਜ਼ਮਾਨੇ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੇ ਗੁਰੂ ਹੁੰਦੇ ਸੀ ਉਹਨਾਂ ਦੇ, ਜਿਨ੍ਹਾਂ ਨੂੰ ਮੰਨਦੇ ਸੀਗੇ। ਉਹਨਾਂ ਨੇ ਉਹਨੂੰ ਬੁਲਾ ਲਿਆ ਵੀ ਹੋ ਸਕਦਾ ਸਾਡੀ ਨਾ ਗੱਲ ਸਮਝਦਾ ਹੋਵੇ ਬੱਚਾ, ਨਾ ਜਿੱਦ ਛੱਡਦਾ ਹੋਵੇ, ਵੀ ਆਪਾਂ ਉਹਨੂੰ ਬੁਲਾ ਲਈਏ। ਜਦੋਂ ਉਹਨੂੰ ਬੁਲਾਇਆ ਤਾਂ ਉਹਨੇ ਬੜਾ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਬੱਚੇ ਨੂੰ, ਪਰ ਨਹੀਂ, ਬੱਚਾ ਆਪਦੀ ਜਿੱਦ 'ਤੇ ਕਾਇਮ ਰਿਹਾ। ਫਿਰ ਉਸਨੇ ਜਿਹੜਾ ਗੁਰੂ ਸੀ ਉਹਨਾਂ ਦਾ, ਉਹਨਾਂ ਨੇ ਉਹਨੂੰ ਕਿਹਾ ਵੀ ਤੁਸੀਂ ਐਂ ਕਰੋ, ਕਿਰਲੀ ਫੜੋ, ਕਿਰਲੀ ਫੜ ਕੇ ਲਿਆ ਕੇ ਮਾਰ ਕੇ ਉਹਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਓ। ਕਿਰਲੀ ਉਹਨਾਂ ਨੇ ਲਿਆਂਦੀ, ਪਲੇਟ ਦੇ ਵਿੱਚ ਪਾਈ ਅਤੇ ਬੱਚੇ ਨੂੰ ਕਹਿ ਤਾ, ਆਹ ਲੈ ਕਿਰਲੀ ਤੂੰ ਖਾ, ਵੀ ਤੇਰੀ ਜਿੱਦ ਪੂਰੀ ਕਰਤੀ ਅਸੀਂ, ਹੁਣ ਤੂੰ ਕਿਰਲੀ ਖਾ ਲਾ। ਬੱਚਾ ਕਹਿੰਦਾ ਇਹ ਤਾਂ ਕੱਚੀ ਹੈ, ਮੈਂ ਨਹੀਂ ਖਾਂਦਾ ਕਹਿੰਦਾ। ਫਿਰ ਰੌਲਾ ਪਾ ਲਿਆ ਉਹਨੇ। ਫਿਰ ਉਹਨਾਂ ਨੇ ਕਿਰਲੀ ਨੂੰ ਪਕਾਇਆ, ਪਕਾ ਕੇ ਫਿਰ ਪਲੇਟ ਦੇ ਵਿੱਚ ਰੱਖਤਾ। ਬੱਚੇ ਨੇ ਫਿਰ ਮਨ੍ਹਾ ਕਰਤਾ, ਕਹਿੰਦਾ ਨਾ ਨਾ ਨਾ, ਕਹਿੰਦਾ ਪੱਕ ਤਾਂ ਗਈ ਪਰ ਇਹਦੇ ਟੁਕੜੇ ਕਰੋ, ਕਹਿੰਦਾ ਫੇਰ ਖਾਊਂਗਾ। ਉਹਨਾਂ ਨੇ ਟੁਕੜੇ ਕਰਤੇ ਉਹਦੇ, ਵਿਚਾਲੋਂ ਕੱਟਤੀ, ਕਹਿੰਦਾ ਹੁਣ ਖਾ। ਬੱਚੇ ਨੇ ਫੇਰ ਜਿੱਦ ਫੜ ਲਈ, ਕਹਿੰਦਾ ਜੀ ਮੈਂ ਨਹੀਂ ਖਾਂਦਾ, ਪਹਿਲਾਂ ਅੱਧੀ ਕਿਰਲੀ ਤੂੰ ਖਾ। ਉਹਨੂੰ ਗੁਰੂ ਨੂੰ ਕਹਿੰਦਾ, ਗੁਰੂ ਕਹਿੰਦਾ ਮੈਂ ਵੈਜੀਟੇਰੀਅਨ ਆ ਯਾਰ, ਮੈਂ ਇਸ ਚੀਜ਼ ਨੂੰ ਹੱਥ ਨਹੀਂ ਲਾਉਂਦਾ, ਮੈਂ ਹਮੇਸ਼ਾ ਵੈਸ਼ਨੂੰ ਚੀਜ਼ਾਂ ਖਾਂਦਾ। ਕਹਿੰਦਾ ਨਹੀਂ ਨਹੀਂ, ਕਹਿੰਦਾ ਤੂੰ ਇਹਨੂੰ ਖਾ। ਜਿੱਦ ਫੜ ਲੈਂਦਾ। ਉਹ ਵਿਚਾਰੇ ਗੁਰੂ ਸੀਗਾ ਜਿਹੜਾ, ਉਹਨੇ ਦੰਦਾਂ ਦੇ ਥੱਲੇ ਜੀਭ ਨੱਪੀ, ਅੱਖਾਂ ਬੰਦ ਕੀਤੀਆਂ ਅਤੇ ਜਿਹੜੀ ਉਹ ਕਿਰਲੀ ਹੈ ਅੱਧੀ ਖਾ ਗਿਆ। ਅੱਧੀ ਕਿਰਲੀ ਖਾ ਕੇ ਉਹਨੂੰ ਬੱਚੇ ਨੂੰ ਕਹਿੰਦਾ ਵੀ ਮੈਂ ਖਾ ਗਿਆ, ਵੀ ਅੱਧੀ ਕਿਰਲੀ ਮੈਂ ਖਾ ਗਿਆ, ਹੁਣ ਐਂ ਕਰ ਜਿਹੜੀ ਅੱਧੀ ਰਹਿ ਗਈ ਹੁਣ ਤੂੰ ਇਹ ਖਾ। ਬੱਚੇ ਨੂੰ ਕਹਿੰਦਾ। ਬੱਚਾ ਕਹਿੰਦਾ ਫੇਰ ਰੋਣ ਲੱਗ ਜਾਂਦਾ, ਜਿੱਦ ਕਰ ਲੈਂਦਾ, ਕਹਿੰਦਾ ਜਿਹੜੀ ਅੱਧੀ ਕਿਰਲੀ ਮੈਂ ਖਾਣੀ ਸੀ ਉਹ ਤਾਂ ਤੂੰ ਖਾ ਗਿਆ।
ਵੀ ਇਹ ਤਾਂ ਮੇਰੀ ਕਿਰਲੀ ਜਿਹੜੀ ਸੀਗੀ ਅੱਧੀ ਮੈਂ ਖਾਣੀ ਸੀ, ਇਹ ਤਾਂ ਤੂੰ ਖਾ ਗਿਆ। ਪੰਡਤ ਵਿਚਾਰਾ, ਉਹ ਜਿਹੜਾ ਗੁਰੂ ਹੁੰਦਾ ਉਹਨਾਂ ਦਾ, ਉਹ ਵਿਚਾਰਾ ਕਰੇ ਤਾਂ ਕੀ ਕਰੇ। ਬੱਚਾ ਫੇਰ ਜਿੱਦ 'ਤੇ। ਅਤੇ ਇਸ ਤੋਂ ਪਹਿਲਾਂ ਕਿ ਅੱਧੀ ਜਿਹੜੀ ਕਿਰਲੀ ਬਚੀ ਸੀ ਉਹਦੇ ਗੁਰੂ ਨੂੰ ਉਹ ਵੀ ਖਾਣੀ ਪੈਣੀ ਸੀਗੀ, ਇਸ ਤੋਂ ਪਹਿਲਾਂ ਉਹਨੇ ਪਿੱਛਾ ਛੁਡਾਇਆ ਅਤੇ ਉੱਥੋਂ ਗਿਆ ਭੱਜ। ਕਹਿੰਦਾ ਵੀ ਇਹਨੂੰ ਤੁਸੀਂ ਸੰਭਾਲੋ, ਮੇਰੇ ਤਾਂ ਵੱਸ ਤੋਂ ਹੈਗਾ ਬਾਹਰ। ਅਤੇ ਦੋਸਤੋ, ਉਹੀ ਨੌਟੰਕੀ ਅੱਜ ਕੱਲ੍ਹ ਦੀਆਂ ਸਰਕਾਰਾਂ ਜਿਹੜੀਆਂ ਉਹ ਕਰੀ ਜਾਂਦੀਆਂ। ਠੀਕ ਹੈ, ਦਿੱਲੀ ਦੇ ਵਿੱਚ ਵੀ ਵੋਟਾਂ ਪੈਣੀਆਂ, ਉੱਥੇ ਵੀ ਨੌਟੰਕੀ ਚੱਲੀ ਜਾਂਦੀ ਹੈ। ਅਸੀਂ ਤੁਹਾਨੂੰ ਬਿਜਲੀ ਫਰੀ ਦੇ ਦਿਆਂਗੇ, ਅਸੀਂ ਤੁਹਾਨੂੰ ਪਾਣੀ ਫਰੀ ਦੇ ਦਿਆਂਗੇ, ਅਸੀਂ ਤੁਹਾਨੂੰ ਆਹ ਫਰੀ ਦੇ ਦਿਆਂਗੇ, ਤੁਹਾਨੂੰ ਅਸੀਂ ਘਰ ਫਰੀ ਦੇ ਦਿਆਂਗੇ। ਹੋਣਾ ਕਰਾਉਣਾ ਕੁਛ ਨਹੀਂ ਹੈ। ਇਹਨਾਂ ਦੀ ਨੌਟੰਕੀ ਦੇ ਵਿੱਚ ਆਮ ਜਨਤਾ ਜਿਹੜੀ ਫਸ ਜਾਂਦੀ ਹੈ। ਉਹ ਇੱਕ ਵਾਰ ਦੇ ਵਾਅਦੇ ਹੁੰਦੇ ਹੈ, ਉਸ ਤੋਂ ਬਾਅਦ ਕੋਈ ਵਾਅਦੇ ਪੂਰੇ ਨਹੀਂ ਹੁੰਦੇ, ਚਾਹੇ ਕਿਸੇ ਮਰਜ਼ੀ ਸਟੇਟਾਂ ਦੀਆਂ ਸਰਕਾਰਾਂ ਦੀ ਐਗਜ਼ਾਮਪਲ ਲੈ ਲਓ। ਇਸ ਕਰਕੇ ਦੋਸਤੋ, ਵੋਟਾਂ ਵਾਟਾਂ ਵਿੱਚ ਜੋ ਜੋ ਤੁਸੀਂ ਪਾਉਣੀ ਹੈ, ਜਿਸ ਨੂੰ ਪਾਉਣੀ ਹੈ, ਆਪਦੇ ਹਿਸਾਬ ਨਾਲ ਚੁਣਿਓ ਸਰਕਾਰ, ਇਹਨਾਂ ਦੇ ਝਾਂਸੇ 'ਚ ਨਾ ਆ ਜਾਓ। Thank you. ਤੁਹਾਨੂੰ ਇਹ ਨੌਟੰਕੀ ਵਾਲੀ ਵੀਡੀਓ ਚੰਗੀ ਲੱਗੀ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।